ਸਿੱਖ ਧਰਮ ਦੇ ਲੋਕਾਂ ਨੇ ਇਸਾਈ ਧਰਮ ਅਪਣਾਇਆ
ਹੂੰ ਹੂੰ
ਤੇ ਇਹਨੂੰ ਬਹੁਤ ਹੀ ਇਹ ਗੰਭੀਰ ਵਿਸ਼ਾ ਹੈ, ਇਹਨੂੰ ਬਹੁਤ ਹੀ ਇਹਦੇ ਚਿੰਤਨ ਕਰਨ ਦੀ ਲੋੜ ਹੈ। ਹੁਣ ਜਿਹੜੀ ਇਹ ਧਰਮ ਪਰਿਵਰਤਨ ਦੀ ਗੱਲ ਆਈ ਹੈ, ਇਹਦੇ ਪਿੱਛੇ ਕਈ ਕਾਰਨ ਨੇ। ਆਰਥਿਕ ਕਾਰਨ ਵੀ ਹੈ, ਸਮਾਜਿਕ ਕਾਰਨ ਵੀ ਹੈ।
ਹੂੰ ਹੂੰ
ਕ੍ਰਿਸਚੀਅਨ ਧਰਮ ਅਪਣਾਉਣ ਦਾ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਇਸ ਵੇਲੇ ਬੜੇ ਵੱਡੇ ਪੱਧਰ ਤੇ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੇ ਪੰਜਾਬ ਨੂੰ ਟਾਰਗੇਟ ਕੀਤਾ ਹੋਇਆ ਹੈ।
ਹੂੰ ਈਸਾਈ ਭਾਈਚਾਰੇ ਨੂੰ ਫੰਡਿੰਗ ਬਹੁਤ ਹੋ ਰਹੀ ਆ, ਕਿ ਤੁਸੀਂ ਉਹਨਾਂ ਲੋਕਾਂ ਦੀਆਂ ਲੋੜਾਂ ਪੂਰੀਆਂ ਕਰੋ ਜਿਹੜੇ ਆਪਣੇ ਧਰਮ ਦੇ ਵਿੱਚ ਆਉਣਾ ਚਾਹੁੰਦੇ ਆ।
ਪ੍ਰਚਾਰ ਜਿਹੜਾ ਹੈਗਾ ਇਹ ਤੇ ਬੜਾ ਪੁਰਾਣਾ ਚੱਲ ਰਿਹਾ ਹੈ, ਲੇਕਿਨ ਹੁਣ ਅੱਖਾਂ ਸਾਡੀਆਂ ਖੁੱਲੀਆਂ ਨੇ।
ਹੂੰ ਹੂੰ
ਹੁਣ ਜਦੋਂ ਇਹ ਪਤਾ ਲੱਗਾ, ਜਿਹੜਾ ਇਹ ਖੋਜਕਾਰ ਨੇ ਦੱਸਿਆ ਕਿ ਵੀ ਇੰਨੇ ਲੱਖ ਸਿੱਖ ਜਿਹੜੇ ਨੇ ਇਸਾਈ ਬਣ ਗਏ ਨੇ।
ਹੂੰ
ਸਾਡੀ ਬਦਕਿਸਮਤੀ ਹੈ ਕਿ ਵੀ ਖਾਲਸਾ ਸਜਿਆਂ ਨੂੰ ਤਿੰਨ ਸੌ ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ ਤੇ ਅਸੀਂ ਹਾਲੇ ਵੀ ਜਾਤੀਵਾਦ ਵਿੱਚ ਪਏ ਹੋਏ ਹਾਂ।
ਹੂੰ ਬਿਲਕੁਲ। ਹੂੰ ਉਹ ਉਹ ਵੀ ਵੱਡਾ ਕਾਰਨ ਆ ਵੀ ਜਦੋਂ ਲੋਕਾਂ ਨੂੰ, ਉਹਨਾਂ ਨੂੰ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ ਤਾਂ ਛੱਡ ਕੇ ਜਾਂਦੇ ਨੇ।
ਹਾਂਜੀ
SGPC ਵੀ ਹੋ ਗਈ, ਚਲੋ ਉਹਨਾਂ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਪੰਜਾਬ ਦੇ ਸਿੱਖਾਂ ਨੂੰ ਸੰਭਾਲਣ, ਉਹਨਾਂ ਤੱਕ ਪ੍ਰਚਾਰ ਕਰਨ, ਘਰ ਘਰ ਜਾਣ, ਪਿੰਡ ਪਿੰਡ ਜਾਣ। ਤੇ ਨਾਲ ਨਾਲ ਸੰਪਰਦਾਵਾਂ ਵੀ ਬਹੁਤ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਮੋਟੀ ਫੰਡਿੰਗ ਆਉਂਦੀ ਆ, ਮੋਟਾ ਪੈਸਾ ਉਹਨਾਂ ਨੂੰ ਆਉਂਦਾ, ਵਧੀਆ ਚੜਾਵਾ ਚੜ੍ਹਦਾ, ਤੇ ਉਹ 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 ਮੁਨਕਰ ਹੋ ਗਏ ਵੀ ਭੱਜ ਗਏ ਫਿਰ।
ਜੀ, ਸਾਡੇ ਬੱਚਿਆਂ ਨੇ ਹੀ ਸਿੱਖ ਧਰਮ ਛੱਡਤਾ। ਪਿੰਡਾਂ ਵਿੱਚ ਚਲੇ ਜਾਓ, ਤੁਹਾਨੂੰ ਸਿੱਖ ਨਜ਼ਰ ਹੀ ਨਹੀਂ ਆਉਂਦੇ ਉੱਥੇ।
ਹੂੰ
ਪਿੰਡਾਂ 'ਚ ਆਪਾਂ ਜਾਂਦੇ ਹਾਂ ਤੇ ਨਾ ਬੱਚੇ ਗੁਰਦੁਆਰਿਆਂ ਵਿੱਚ ਜਾਂਦੇ ਆ, ਨਾ ਸਾਨੂੰ ਉੱਥੇ ਸਿੱਖ ਬੱਚੇ ਨਜ਼ਰ ਆਉਂਦੇ ਆ। ਹੁਣ ਦੇਖੋ, ਤੁਸੀਂ ਦੇਖਿਆ ਵੀ ਹੋਣਾ ਵੀਡੀਓ, ਮੈਂ ਕਈ ਵਾਰੀ ਵੀਡੀਓ ਵੀ ਆਈਆਂ ਨੇ, ਉਹ ਵੀਡੀਓ ਵਿੱਚ ਉਹ ਪੁੱਛਦੇ ਨੇ, ਚੰਗੀਆਂ ਚੰਗੀਆਂ ਬੀਬੀਆਂ ਨੂੰ ਗੁਰਦੁਆਰੇ ਦੇ ਕੋਲ ਖੜ੍ਹ ਕੇ ਪੁੱਛਦੇ ਨੇ, ਹਾਂ ਜੀ ਪੰਜ ਪਿਆਰਿਆਂ ਦੇ ਨਾਂ ਤੁਹਾਨੂੰ ਪਤਾ ਹੈ, ਹੈਂ ਗੁਰੂ ਨਾਨਕ ਸਾਹਿਬ ਬਾਰੇ ਕੁਛ ਪਤਾ ਹੈ?
ਹੂੰ ਹੂੰ ਨਹੀਂ ਪਤਾ, ਨਹੀਂ ਪਤਾ।
ਉਹ ਸਿਰ ਮਾਰ ਦਿੰਦੀਆਂ ਨੇ, ਜੀ ਸਾਨੂੰ ਨਹੀਂ ਪਤਾ, ਕਿਸੇ ਹੋਰ ਨੂੰ ਪੁੱਛ ਲਓ ਤੁਸੀਂ ਜਾ ਕੇ। ਮੈਂ ਇੱਕ ਦੋ ਡੇਰਿਆਂ 'ਤੇ ਗਿਆ ਤੇ ਉੱਥੇ ਮੈਂ ਦੇਖ ਕੇ ਹੈਰਾਨ ਰਹਿ ਗਿਆ ਕਿ ਲੋਕੀ ਜਿਹੜੇ ਨੇ ਨਾ ਬਾਬੇ ਨੂੰ ਪਹਿਲੇ ਮੱਥਾ ਟੇਕਦੇ ਜਾ ਕੇ, ਗੁਰੂ ਗ੍ਰੰਥ ਸਾਹਿਬ ਨੂੰ ਬਾਅਦ।
ਹੂੰ ਪੰਜਾਬ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਕਈ ਰਿਪੋਰਟਾਂ ਆਈਆਂ, ਉਸ ਦੇ ਵਿੱਚ ਇਹ ਖੁਲਾਸਾ ਹੋਇਆ ਕਿ ਜਿਹੜੇ ਪੰਜਾਬ ਦੇ ਇਲਾਕੇ, ਚਾਹੇ ਉਹ ਅੰਮ੍ਰਿਤਸਰ ਹੋਵੇ, ਗੁਰਦਾਸਪੁਰ ਹੋਵੇ, ਤਰਨਤਾਰਨ ਹੋਵੇ, ਤਾਂ ਇਹਨਾਂ ਇਲਾਕਿਆਂ ਦੇ ਵਿੱਚ ਕੁਝ ਹੀ ਸਾਲਾਂ ਦੇ ਵਿੱਚ ਘੱਟੋ ਘੱਟ ਸਾਢੇ ਤਿੰਨ ਲੱਖ ਦੇ ਕਰੀਬ ਜਿਹੜੇ ਸਿੱਖ ਸੀ ਉਹ ਆਪਣਾ ਧਰਮ ਛੱਡ ਕੇ ਈਸਾਈ ਧਰਮ ਪਰ ਚਲੇ ਗਏ ਨੇ। ਤਾਂ ਉਸ ਦੀ ਚਰਚਾ ਹੋਈ ਕਿ ਕਾਰਨ ਕੀ ਨੇ, ਤਾਂ ਉਸ ਨੂੰ ਰੋਕਣ ਦੇ ਲਈ ਕਈ ਸਿੱਖ ਜਥੇਬੰਦੀਆਂ ਪੱਬਾ ਭਾਰ ਵੀ ਨੇ, ਤਾਂ ਉਹ ਰਿਪੋਰਟ ਵੀ ਇਕੱਠੀ ਕੀਤੀ ਜਾ ਰਹੀ ਹੈ ਕਿ ਆਖਰਕਾਰ ਕਾਰਨ ਕੀ ਬਣੇ ਨੇ, ਕਿਉਂ ਇੰਨੀ ਵੱਡੇ ਪੱਧਰ ਤੇ ਲੋਕ ਨੇ ਜਿਹੜੇ ਉਹ ਈਸਾਈ ਧਰਮ ਨੂੰ ਅਪਣਾ ਰਹੇ ਨੇ। ਭਾਈ ਆਰ ਪੀ ਸਿੰਘ ਸਾਡੇ ਨਾਲ ਨੇ, ਗੱਲਬਾਤ ਕਰਾਂਗੇ, ਅਖੰਡ ਕੀਰਤਨੀਏ ਜਥੇ ਦੇ ਮੁੱਖ ਬੁਲਾਰੇ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਬੜੇ ਵੱਡੇ ਪੱਧਰ ਤੇ ਖੁਲਾਸਾ ਹੋਇਆ ਕਿ ਸਾਢੇ ਤਿੰਨ ਲੱਖ ਦੇ ਕਰੀਬ ਜਿਹੜੇ ਸਿੱਖ ਸੀ ਗਰੀਬ ਘਰਾਂ ਦੇ ਨਾਲ ਜੁੜੇ ਹੋਏ ਪਰਿਵਾਰ ਸੀ, ਉਹ ਇਸਾਈ ਧਰਮ ਵੱਲ ਚਲੇ ਗਏ ਨੇ। ਕੀ ਕਾਰਨ ਮੰਨਦੇ ਤੁਸੀਂ? ਉਹ ਦੌਰ ਵੀ ਦੇਖਿਆ ਜਦੋਂ punjab ਦੇ ਵਿੱਚ ਫੜ ਫੜ ਕੇ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਸੀ। ਉਹ ਉਹ ਦੌਰ ਵੀ ਤੁਸੀਂ ਨੇ ਦੇਖਿਆ ਜਦੋਂ ਮਾਝੇ ਦੇ ਵਿੱਚ ਕਈ ਕਈ ਸਾਲ ਜੰਨ ਵੀ ਨਹੀਂ ਚੜ੍ਹੀ ਸੀ, ਇੰਨੇ ਮੁੰਡੇ ਮਾਰ ਦਿੱਤੇ ਸੀ ਪੁਲਿਸ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਜੋ ਇਹ ਪਿੱਛੇ ਰਿਪੋਰਟ ਆਈ ਹੈ, ਖੋਜਕਾਰ ਦੀ ਰਿਪੋਰਟ ਆਈ ਹੈ, ਉਹ ਬੜੀ ਸ਼ੌਕਿੰਗ ਰਿਪੋਰਟ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਪਿਛਲੇ ਦੋ ਕੁ ਸਾਲਾਂ ਵਿੱਚ ਸਾਢੇ ਤਿੰਨ ਲੱਖ ਤੋਂ ਵੱਧ ਲੋਕਾਂ ਨੇ ਧਰਮ ਪਰਿਵਰਤਨ ਕੀਤਾ ਔਰ ਧਰਮ ਪਰਿਵਰਤਨ ਜਿਹੜਾ ਕੀਤਾ ਉਹਦੇ ਵਿੱਚ ਹਿੰਦੂ ਵੀ ਸ਼ਾਮਲ ਨੇ, ਹੋਰ ਵੀ ਧਰਮਾਂ ਦੇ ਲੋਕ ਹੋਣਗੇ, ਲੇਕਿਨ ਸਾਡੇ ਵਾਸਤੇ ਜਿਹੜਾ ਚਿੰਤਾ ਦਾ ਵਿਸ਼ਾ ਹੈ ਉਹ ਇਹ ਹੈ ਕਿ ਵੀ ਜਿਹੜੇ ਸਿੱਖ ਧਰਮ ਦੇ ਲੋਕਾਂ ਨੇ ਇਸਾਈ ਧਰਮ ਅਪਣਾਇਆ,
ਜੀ। ਹੂੰ ਹੂੰ ਹੂੰ
ਤੇ ਇਹਨੂੰ ਬਹੁਤ ਹੀ ਇਹ ਗੰਭੀਰ ਵਿਸ਼ਾ ਹੈ, ਇਹਨੂੰ ਬਹੁਤ ਹੀ ਇਹਦੇ 'ਤੇ ਚਿੰਤਨ ਕਰਨ ਦੀ ਲੋੜ ਹੈ ਕਿ ਵੀ ਕਿਹੜੇ ਫੈਕਟਰ ਨੇ, ਕੀ ਕਾਰਨ ਨੇ ਕਿ ਇੰਨੀ ਵੱਡੀ ਗਿਣਤੀ ਵਿੱਚ ਲੋਕ ਸਿੱਖ ਧਰਮ ਛੱਡ ਕੇ ਇਸਾਈ ਧਰਮ ਵੱਲ ਗਏ।
ਜੀ
ਦੇਖੋ, ਇਸ ਤਰ੍ਹਾਂ ਹੈ, ਇਸ ਗੱਲ 'ਚ ਕੋਈ ਡਾਊਟ ਨਹੀਂ ਕਿ ਸਿੱਖ ਧਰਮ ਜਿਹੜਾ ਹੈ ਇਹ ਸਭ ਤੋਂ ਐਡਵਾਂਸਡ ਔਰ ਲੇਟੈਸਟ ਧਰਮ ਹੈ।
ਹੂੰ
ਜੇ ਆਪਾਂ ਦੇਖੀਏ ਤੇ ਸਿਰਫ ਇਹ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ ਉਹ ਇਸ ਤਰ੍ਹਾਂ ਉਹਦੇ ਜੋ ਉਹ ਗੁਰੂ ਉਪਦੇਸ਼ ਹੈ ਉਹ ਜ਼ਿਆਦਾਤਰ ਸਿੱਖ ਜੀ ਸਿੱਖੀ ਜੀਵਨ ਜਾਂਚ ਦੇ ਉੱਪਰ ਹੈ ਕਿ ਇੱਕ ਸਿੱਖ ਨੂੰ ਕਿਸ ਤਰ੍ਹਾਂ ਆਪਣੀ ਜ਼ਿੰਦਗੀ ਵਿੱਚ ਵਿਚਰਨਾ ਚਾਹੀਦਾ ਹੈ।
ਹੂੰ ਹੂੰ ਹੂੰ
ਉਹਨੂੰ ਸਾਰੀ ਉਹਦੇ ਜਿਹੜਾ ਉਪਦੇਸ਼ ਹੈ ਉਹ ਸਿੱਖੀ ਜੀਵਨ ਜਾਂਚ ਹੈ।
ਜੀ।
ਦੁਨੀਆ ਦਾ ਕੋਈ ਵੀ ਧਰਮ ਗ੍ਰੰਥ ਐਸਾ ਨਹੀਂ ਹੈ ਜਿਹਦੇ ਵਿੱਚ ਇਸ ਤਰ੍ਹਾਂ ਦੀ ਗੱਲ ਕਹੀ ਗਈ ਹੋਵੇ।
ਹੂੰ ਹੂੰ
ਚਾਹੇ ਤੁਸੀਂ ਲੈ ਲਓ ਹਿੰਦੂਆਂ ਦੇ ਧਰਮ ਗ੍ਰੰਥ ਲੈ ਲਓ, ਚਾਹੇ ਕ੍ਰਿਸਚੀਅਨਸ ਲੈ ਲਓ, ਸਾਰਿਆਂ ਵਿੱਚ ਉਹਦੀ ਸਿਰਫ ਇੱਕੋ ਹੀ ਗੱਲ ਕਹੀ ਹੈ ਕਿ ਵੀ ਉਹਨਾਂ ਨੇ ਆਪਣਾ ਈਸ਼ਟ, ਜਿਵੇਂ ਉਹਨੂੰ ਯੀਸ਼ੂ ਮਸੀਹ ਨੂੰ ਕਿਧਰੇ ਮੰਨਿਆ ਜਾਂ ਦੇਵੀ ਦੇਵਤਿਆਂ ਨੂੰ ਹਿੰਦੂ ਧਰਮ ਵਾਲਿਆਂ ਨੇ ਮੰਨਿਆ ਜਾਂ ਫਿਰ ਤੁਹਾਡੇ ਮੁਸਲਮਾਨਾਂ ਨੇ ਜਿਵੇਂ ਮੰਨਿਆ।
ਹੂੰ ਜੀ।
ਤੇ ਹੁਣ ਦੇਖੋ, ਸਵਾਲ ਇਹ ਪੈਦਾ ਹੁੰਦਾ ਹੈ ਕਿ ਬਈ ਐਸੀ ਕਿਹੜੀ ਗੱਲ ਹੋ ਗਈ ਹੈ ਕਿ ਵੀ ਜਿਹੜੇ ਆ ਐਡੀ ਵੱਡੀ ਗਿਣਤੀ ਵਿੱਚ ਮੋਸਟਲੀ ਸਿੱਖ,
ਹੂੰ ਹੂੰ
ਸਿੱਖ ਬਾਰੇ ਵੀ ਮੈਂ ਗੱਲ ਬਾਅਦ 'ਚ ਕਰਾਂਗਾ, ਪਰ ਸੋ ਕਾਲਡ ਸਿੱਖ ਤੇ ਹੈ ਨਹੀਂ ਨਾ ਉਹ।
ਹੂੰ
ਦੇਖੋ, ਆਪਾਂ ਸਿੱਖੀ ਦੀ ਪਛਾਣ ਕੀ ਰੱਖੀ ਹੈ ਕਿ ਜਿਹਦਾ ਜਿਹਦੇ ਨਾਂ ਦੇ ਨਾਲ ਕੌਰ ਜਾਂ ਸਿੰਘ ਲੱਗਦਾ ਹੋਵੇ, ਠੀਕ ਹੈ, ਜਿਹਨੇ ਦਾੜ੍ਹੀ ਕੇਸ ਰੱਖੇ ਹੋਣ, ਆਪਾਂ ਸਿੱਖ ਉਹਨੂੰ ਹੀ ਕਹਿੰਦੇ ਆ ਨਾ।
ਹੂੰ ਹੂੰ ਬਿਲਕੁਲ।
ਐਕਚੁਅਲ ਕੀ ਹੈ ਕਿ ਆਪਾਂ ਉਹਨੂੰ ਸਿੱਖ ਤੇ ਕਹਿੰਦੇ ਆ, ਲੇਕਿਨ ਜੇ ਆਪਾਂ ਦੇਖੀਏ ਤੇ ਸਿੱਖੀ ਜੀਵਨ ਜਾਂਚ ਜਿਹੜੀ ਹੈ ਉਹ ਨਹੀਂ ਹੈ।
ਹੂੰ ਹੂੰ
ਸਿਰਫ ਆਪਾਂ ਇੱਕ ਬਰੂਪੀਏ ਕਹਿ ਲਓ ਜਾਂ ਭੇਖੀ ਸਿੱਖ ਹਾਂ।
ਹੂੰ
ਤੇ ਹੁਣ ਜਿਹੜੀ ਇਹ ਧਰਮ ਪਰਿਵਰਤਨ ਦੀ ਗੱਲ ਆਈ ਹੈ, ਇਹਦੇ ਪਿੱਛੇ ਕਈ ਕਾਰਨ ਨੇ। ਆਰਥਿਕ ਕਾਰਨ ਵੀ ਹੈ, ਸਮਾਜਿਕ ਕਾਰਨ ਵੀ ਹੈ,
ਹੂੰ ਹੂੰ
ਰਾਜਨੀਤਿਕ ਕਾਰਨ ਵੀ ਹੈ, ਧਾਰਮਿਕ ਕਾਰਨ ਵੀ ਹੈ, ਕਈ ਕਾਰਨ ਨੇ। ਤੇ ਪਹਿਲੇ ਜੇ ਆਪਾਂ ਇਸ ਚੀਜ਼ ਨੂੰ ਐਨਾਲਾਈਜ਼ ਕਰੀਏ ਤੇ ਮੋਸਟਲੀ ਜਿਹੜੇ ਲੋਕਾਂ ਨੇ ਜਿਨ੍ਹਾਂ ਨੇ ਧਰਮ ਪਰਿਵਰਤਨ ਕੀਤਾ ਹੈ, ਉਹ ਗਰੀਬ ਸ਼੍ਰੇਣੀ ਦੇ ਨੇ।
ਬਿਲਕੁਲ।
ਹੁਣ ਗਰੀਬ ਸ਼੍ਰੇਣੀ ਦੇ ਜਿਹੜੇ ਲੋਕ ਨੇ, ਬੜੀਆਂ ਮਜਬੂਰੀਆਂ ਨੇ ਉਹਨਾਂ ਦੀਆਂ, ਉਹਨਾਂ ਕੋਲ ਗੁਜ਼ਾਰੇ ਜੋਗੇ ਪੈਸੇ ਨਹੀਂ, ਗੁਜ਼ਾਰਾ ਉਹਨਾਂ ਦਾ ਲੇਬਰ ਕੰਮ ਕਰਦੇ, ਜਿਸ ਤਰ੍ਹਾਂ ਵੀ ਗੁਜ਼ਾਰਾ ਉਹਨਾਂ ਦਾ ਹੁੰਦਾ ਹੈ, ਜਿਸ ਤਰ੍ਹਾਂ ਵੀ ਉਹਨਾਂ ਦਾ ਗੁਜ਼ਾਰਾ ਹੁੰਦਾ ਹੈ, ਉਹ ਬਹੁਤ ਔਖਾ ਹੁੰਦਾ ਹੈ।
ਹੂੰ ਬਿਲਕੁਲ। ਹੂੰ
ਦੇਖੋ, ਪਹਿਲੇ ਤੇ ਪੇਟ ਦੀ ਗੱਲ ਹੈ।
ਹੂੰ
ਜਦੋਂ ਤੱਕ ਤੁਹਾਡਾ ਪੇਟ ਨਹੀਂ ਭਰੇਗਾ, ਜਦੋਂ ਤੱਕ ਤੁਸੀਂ ਰੱਜੇ ਪੁੱਜੇ ਨਹੀਂ ਹੋਵੋਗੇ, ਉਦੋਂ ਤੱਕ ਤੁਸੀਂ ਕਿਹੜਾ ਧਰਮ ਹੈ ਤੁਹਾਡੇ ਵਾਸਤੇ, ਕਿਹੜੇ ਪਾਸੇ ਤੁਸੀਂ ਜਾਣਾ ਹੈ।
ਹੂੰ
ਠੀਕ ਹੈ ਨਾ? ਤੇ ਹੁਣ ਇੱਥੇ ਪ੍ਰੋਬਲਮ ਇਹ ਆ ਰਹੀ ਹੈ ਕਿ ਇੱਕ ਤੇ ਗਰੀਬੀ ਨੇ ਲੋਕਾਂ ਨੂੰ ਮਜਬੂਰ ਕਰਤਾ।
ਹੂੰ
ਕ੍ਰਿਸਚੀਅਨ ਧਰਮ ਅਪਣਾਉਣ ਦਾ ਸਭ ਤੋਂ ਵੱਡਾ ਕਾਰਨ ਇਹ ਵੀ ਹੈ ਕਿ ਇਸ ਵੇਲੇ ਬੜੇ ਵੱਡੇ ਪੱਧਰ ਤੇ ਇੰਟਰਨੈਸ਼ਨਲ ਲੈਵਲ ਤੇ ਉਹਨਾਂ ਨੇ ਪੰਜਾਬ ਨੂੰ ਟਾਰਗੇਟ ਕੀਤਾ ਹੋਇਆ ਹੈ ਔਰ ਇੰਨੀ ਫੰਡਿੰਗ ਆ ਰਹੀ ਹੈ ਉੱਥੋਂ, ਪੰਜਾਬ ਵਿੱਚ ਇੰਨੀ ਫੰਡਿੰਗ ਆ ਰਹੀ ਹੈ, ਕਿਉਂਕਿ ਪੰਜਾਬ ਨਾ ਤੁਸੀਂ ਇੱਦਾਂ ਕਹਿ ਲਓ ਕਿ ਇੱਕ ਨਾ ਹੱਬ ਹੈ, ਜਿੱਥੇ ਉਂਝ ਤੇ ਸਾਰਾ ਹਿੰਦੁਸਤਾਨ ਹੈ, ਲੇਕਿਨ ਸਾਰੇ ਹਿੰਦੁਸਤਾਨ ਵਿੱਚ ਜਿਹੜੇ ਲੋਕੀ ਨੇ, ਚਾਹੇ ਹਿੰਦੂ ਨੇ, ਮੁਸਲਮਾਨ ਨੇ, ਉਹ ਧਰਮ ਵਾਸਤੇ ਇੰਨੇ ਜ਼ਿਆਦਾ ਅਵੇਅਰ ਨਹੀਂ ਹੈਗੇ ਜਿੰਨੇ ਪੰਜਾਬ ਵਿੱਚ ਨੇ।
ਹੂੰ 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 ਬਿਲਕੁਲ। ਹੂੰ
ਪੰਜਾਬ ਜਿਹੜੇ ਸਿੱਖ ਨੇ, ਸਿੱਖ ਆਮ ਤੌਰ 'ਤੇ ਇਹ ਗੱਲ ਕਹੀ ਜਾਂਦੀ ਹੈ ਕਿ ਸਾਰੇ ਧਰਮਾਂ ਵਿੱਚ ਸਿੱਖ ਜਿਹੜੇ ਨੇ ਨਾ, ਉਹ ਆਪਣੇ ਧਰਮ ਵਾਸਤੇ ਜ਼ਿਆਦਾ ਅਵੇਅਰ ਨੇ।
ਹੂੰ ਹੂੰ ਜਿਸ ਤਰ੍ਹਾਂ ਤੁਸੀਂ ਫੰਡਿੰਗ ਦਾ ਜ਼ਿਕਰ ਕੀਤਾ, ਜਿਹੜੇ ਬਾਹਰਲੇ ਮੁਲਕਾਂ ਤੋਂ ਫੰਡਿੰਗ ਹੋ ਰਹੀ ਹੈ, ਕਿ ਉਹ ਪੰਜਾਬ ਦੇ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਈਸਾਈ ਭਾਈਚਾਰੇ ਨੂੰ ਫੰਡਿੰਗ ਬਹੁਤ ਹੋ ਰਹੀ ਆ, ਕੀ ਤੁਸੀਂ ਉਹਨਾਂ ਲੋਕਾਂ ਦੀਆਂ ਲੋੜਾਂ ਪੂਰੀਆਂ ਕਰੋ ਜਿਹੜੇ ਆਪਣੇ ਧਰਮ ਦੇ ਵਿੱਚ ਆਉਣਾ ਚਾਹੁੰਦੇ ਨੇ?
ਚਾਹੇ ਹਾਂਜੀ,
ਖਾਸ ਕਰਕੇ ਹੁਣ ਸਾਢੇ ਤਿੰਨ ਲੱਖ ਲੋਕਾਂ ਦਾ ਜ਼ਿਕਰ ਹੋ ਰਿਹਾ ਜਿਨ੍ਹਾਂ ਦੇ ਨਾਲ ਸਿੰਘ ਤੇ ਕੌਰ ਲੱਗਦਾ ਜਿਨ੍ਹਾਂ ਦੇ ਪਿੱਛੇ, ਕਿ ਇਹ ਵੀ ਕੋਈ ਵੱਡੀ ਸਾਜ਼ਿਸ਼ ਆ ਕਿ ਹੌਲੀ ਹੌਲੀ ਉਹ ਚੀਜ਼ਾਂ ਖਤਮ ਕਰ ਦਿੱਤੀਆਂ ਜਾਣ, ਉਹ ਉਹ ਕੌਮ ਨੂੰ ਢਾਹ ਲਾਈ ਜਾਵੇ, ਉਹ ਸਿੱਖੀ ਨੂੰ ਢਾਹ ਲਾਈ ਜਾਵੇ?
ਦੇਖੋ, ਜਿਹੜੀ ਸਾਜ਼ਿਸ਼ ਦੀ ਗੱਲ ਹੈ ਨਾ, ਸਾਜ਼ਿਸ਼ ਦਾ ਇੱਕ ਵੱਖਰਾ ਮੁੱਦਾ ਹੈ ਤੇ ਜਿਹੜੇ ਮਿਸ਼ਨਰੀ ਨੇ, ਜਿਹੜੇ ਇਹ ਕ੍ਰਿਸਚੀਅਨ ਮਿਸ਼ਨਰੀ ਨੇ, ਉਹਨਾਂ ਦਾ ਇਹ ਇੱਕ ਪ੍ਰਚਾਰ ਜਿਹੜਾ ਹੈ ਨਾ, ਇਹ ਸਿਰਫ ਕੇਂਦਰਿਤ ਇਸ ਚੀਜ਼ ਤੇ ਹੈ ਕਿ ਵੀ ਦੂਸਰੇ ਧਰਮਾਂ ਦੇ ਲੋਕ, ਭਾਵੇਂ ਸਿੱਖ ਨੇ, ਭਾਵੇਂ ਹਿੰਦੂ ਨੇ, ਭਾਵੇਂ ਮੁਸਲਮਾਨ ਨੇ, ਵੀ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਧਰਮ ਵਿੱਚ ਲਿਆਂਦਾ ਜਾਵੇ।
ਹੂੰ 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 ਹੂੰ
ਸਾਜ਼ਿਸ਼ ਨਾਲ ਅਜੇ ਅਸੀਂ ਉਹਨੂੰ ਨਹੀਂ ਜੋੜ ਸਕਦੇ।
ਹੂੰ
ਜਿਹੜੀ ਸਾਜ਼ਿਸ਼ ਹੈ, ਉਹ ਇੱਕ ਵੱਖਰੀ ਚੀਜ਼ ਹੈ।
ਹੂੰ
ਲੇਕਿਨ ਜਿਹੜਾ ਉਹਨਾਂ ਦਾ ਇਹ ਅੱਜ ਦਾ ਕੰਮ ਨਹੀਂ ਚੱਲ ਰਿਹਾ, ਉਹਨਾਂ ਦਾ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ।
ਹੂੰ ਆਪਾਂ ਨਹੀਂ ਜਾਣੀ ਸਮਝੇ, ਆਪਾਂ ਲੇਟ ਸਮਝੇ, ਆਪਾਂ ਲੇਟ ਦੇਖਿਆ ਚੀਜ਼ ਉਹ।
ਆਪਾਂ ਨਹੀਂ ਸਮਝੇ, ਹੁਣ ਹੁਣ ਦੇਖੋ, ਜਿਵੇਂ ਆਪਾਂ ਕਲਕੱਤੇ ਵਾਲਾ ਕੇਸ ਲੈ ਲਈਏ, ਜਿਹੜੀ ਮਦਰ ਟਰੇਸਾ ਸੀ, ਹੁਣ ਉਹ ਕ੍ਰਿਸਚੀਅਨ ਹੀ ਸੀ ਨਾ, ਤੇ ਉਹਨਾਂ ਨੇ ਕੀ ਕੀਤਾ?
ਹੂੰ ਹੂੰ
ਉਹਨਾਂ ਨੇ ਮਿਸ਼ਨਰੀ ਸੀ, ਉਹਨਾਂ ਨੇ ਉੱਥੇ ਬੱਚਿਆਂ ਦਾ ਤੇ ਹੋਰ ਸਾਰਾ ਇਦਾਂ ਦੇ ਉਹਨਾਂ ਨੇ ਪ੍ਰੋਜੈਕਟ ਕੀਤੇ, ਵੈਲਫੇਅਰ ਪ੍ਰੋਜੈਕਟ ਕੀਤੇ ਕਿ ਵੀ ਉਹਦੇ ਨਾਲ ਉਹ ਜਿਹੜੇ ਲੋਕੀ ਸੀ ਉਹਨਾਂ ਨਾਲ ਕ੍ਰਿਸ ਇਸ ਕ੍ਰਿਸਚੀਅਨਿਟੀ ਨਾਲ ਜੁੜੇ।
ਹੂੰ ਹੂੰ
ਇਨ ਦਾ ਸੇਮ ਵੇ, ਚਾਹੇ punjab ਦੀ ਗੱਲ ਕਰ ਲਓ, ਚਾਹੇ ਦੂਜੇ ਸਟੇਟਸ ਦੀ ਗੱਲ ਕਰ ਲਓ, ਸਾਡੀ ਸਟੇਟਸ ਵਿੱਚ ਜਿਹੜੇ ਕਨਵੈਂਟ ਸਕੂਲ ਨੇ, ਐਜੂਕੇਸ਼ਨ ਨੇ, ਐਜੂਕੇਸ਼ਨ ਇੰਸਟੀਟਿਊਟ ਨੇ, ਉੱਥੇ ਕੀ ਹੁੰਦਾ?
ਹੂੰ ਹੂੰ
ਉੱਥੇ ਵੀ ਜਿਹੜੇ ਬੱਚੇ ਨੇ, ਉਹਨਾਂ ਨੂੰ ਉਹਨਾਂ ਦੇ ਜਿਹੜੇ ਉੱਥੇ ਟੀਚਰ ਨੇ ਜਾਂ ਉਹਨਾਂ ਦੇ ਜਿਹੜੇ ਉੱਪਰ ਬੈਠੇ ਆ, ਜਿਹੜੇ ਉਹਨਾਂ ਨੂੰ ਪੜ੍ਹਾਉਂਦੇ ਆ, ਉਹ ਸਾਰੇ ਉਹਨਾਂ ਨੂੰ ਕ੍ਰਿਸਚੀਅਨਿਟੀ ਬਾਰੇ ਹੀ ਦੱਸਦੇ ਆ।
ਹੂੰ ਹੂੰ
ਬੱਚਿਆਂ ਨੂੰ ਬਾਈਬਲ ਵੀ ਦਿੱਤੀ ਜਾਂਦੀ ਹੈ, ਬੱਚਿਆਂ ਦੀ ਸਵੇਰੇ ਪ੍ਰੇਅਰ ਹੁੰਦੀ ਹੈ, ਉਹਦੇ 'ਚ ਵੀ ਉਹਨਾਂ ਨੂੰ ਅੰਗਰੇਜ਼ੀ ਵਿੱਚ ਉਸ ਤਰ੍ਹਾਂ ਕੀਤਾ ਜਾਂਦਾ ਹੈ।
ਹੂੰ ਹੂੰ
ਲੇਕਿਨ ਉਹਨਾਂ ਦਾ ਨਾ ਇੱਕ ਤਰੀਕਾ ਬੜਾ ਸੋਫਿਸਟੀਕੇਟਿਡ ਹੈ।
ਹੂੰ
ਸੋਫਿਸਟੀਕੇਟਿਡ ਇਹ ਹੈ ਕਿ ਬਈ ਆਮ ਲੋਕਾਂ ਨੂੰ ਇਹ ਰਿਅਲਾਈਜ਼ ਹੀ ਨਹੀਂ ਕਰਨ ਦਿੱਤਾ ਜਾਂਦਾ ਕਿ ਬਈ ਉਹ ਉਹਨਾਂ ਨੂੰ ਕ੍ਰਿਸਚੀਅਨਿਟੀ ਵੱਲ ਅਟਰੈਕਟ ਕੀਤਾ ਜਾ ਰਿਹਾ।
ਹੂੰ ਹੂੰ ਜਾਣੀ ਉਹ ਉਹ ਪਤਾ ਨਹੀਂ ਲੱਗਦਾ ਉਹਨਾਂ ਨੂੰ, ਬਚਪਨ ਤੋਂ ਹੀ ਉਸ ਚੀਜ਼ ਨਾਲ ਜੋੜ ਦਿੱਤਾ ਜਾਂਦਾ, ਸਕੂਲ ਜੋੜ ਦਿੰਦੇ ਨੇ ਉਸ ਤਰੀਕੇ ਨਾਲ।
ਠੀਕ ਹੈ, ਉਹ ਇਹ ਸ਼ੋਅ ਕਰਦੇ ਹੈ, ਪਤਾ ਨਹੀਂ ਲੱਗਦਾ, ਪਤਾ ਨਹੀਂ ਲੱਗਦਾ। ਹਾਂ, ਦੇਖੋ, ਸੋ ਇਹ ਸਕੂਲ ਕੋਈ ਅੱਜ ਦੇ ਥੋੜ੍ਹੀ ਖੁੱਲ੍ਹੇ ਨੇ, ਇਹ ਉਹਨਾਂ ਦਾ ਪ੍ਰਚਾਰ ਤਾਂ ਸ਼ੁਰੂ ਤੋਂ ਚੱਲ ਰਿਹਾ।
ਹੂੰ ਹੂੰ
ਹੁਣ ਰੌਲਾ ਕਿਉਂ ਪਿਆ? ਰੌਲਾ ਇਸ ਕਰਕੇ ਪਿਆ ਕਿ ਬੜੀ ਇਹਦੇ 'ਚ ਨਾ ਬੜੀ ਤੇਜ਼ੀ ਆ ਗਈ ਇਸ ਪ੍ਰਚਾਰ 'ਚ।
ਹੂੰ
ਜਿਹੜੀ conversion ਹੋ ਰਹੀ, ਬੜੀ ਤੇਜ਼ੀ ਨਾਲ conversion ਹੋ ਰਹੀ ਹੈ, ਫੰਡਿੰਗ ਆ ਰਹੀ ਹੈ, ਬੜੇ ਵੱਡੇ ਲੈਵਲ 'ਤੇ ਚਰਚ ਬਣ ਰਹੇ ਨੇ।
ਹੂੰ ਹੂੰ
ਹੁਣ ਮੇਰੇ ਕਈ ਮਿੱਤਰ ਨੇ, ਹਿੰਦੂ ਵੀ ਨੇ। ਹੁਣ ਮੇਰਾ ਇੱਕ ਹਿੰਦੂ ਮਿੱਤਰ ਹੈ, ਉਹ ਹਿੰਦੂ ਧਰਮ ਨੂੰ ਮੰਨਦਾ ਹੀ ਨਹੀਂ, ਉਹ ਜਾਂਦਾ ਹੀ ਚਰਚ ਵਿੱਚ ਹੈ।
ਹੂੰ ਹੂੰ ਹੂੰ
ਠੀਕ ਹੈ, ਪੜ੍ਹਿਆ ਲਿਖਿਆ ਸਭ ਕੁਛ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਇਹ ਪ੍ਰਚਾਰ ਜਿਹੜਾ ਹੈਗਾ, ਇਹ ਤੇ ਬੜਾ ਪੁਰਾਣਾ ਚੱਲ ਰਿਹਾ, ਲੇਕਿਨ ਹੁਣ ਅੱਖਾਂ ਸਾਡੀਆਂ ਖੁੱਲ੍ਹੀਆਂ ਨੇ।
ਹੂੰ ਹੂੰ
ਹੁਣ ਜਦੋਂ ਇਹ ਪਤਾ ਲੱਗਾ, ਜਿਹੜਾ ਇਹ ਖੋਜਕਾਰ ਨੇ ਦੱਸਿਆ ਕਿ ਵੀ ਇੰਨੇ ਲੱਖ ਸਿੱਖ ਜਿਹੜੇ ਨੇ ਇਸਾਈ ਬਣ ਗਏ ਨੇ, ਉਹਦੇ ਨਾਲ ਇਹ ਇੱਕ ਚਿੰਤਾ ਦਾ ਵਿਸ਼ਾ ਹੋ ਗਿਆ।
ਹੂੰ ਬਿਲਕੁਲ।
ਹੁਣ ਇੱਕ ਤੇ ਤੁਹਾਨੂੰ ਮੈਂ ਦੱਸਿਆ ਆਰਥਿਕ ਕਾਰਨ ਕਿ ਪਹਿਲੇ ਪੇਟ ਹੈ, ਜੇ ਤੁਹਾਡੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੋਣਗੀਆਂ ਤੇ ਤੁਹਾਡੇ ਵਾਸਤੇ ਕਿਹੜਾ ਧਰਮ ਹੈ?
ਹੂੰ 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 ਬਿਲਕੁਲ।
ਫਿਰ ਤਾਂ ਧਰਮ ਕੋਈ ਹੈ ਹੀ ਨਹੀਂ। ਸਭ ਤੋਂ ਪਹਿਲੇ ਤਾਂ ਜਿਹੜਾ ਹੈਗਾ ਉਹ ਪੇਟ ਹੈ।
ਹੂੰ ਹੂੰ
ਅੱਛਾ, ਹੁਣ ਉਹਨਾਂ ਨੇ ਕੀ ਟਾਰਗੇਟ ਕੀਤਾ ਹੈ? ਫੰਡਿੰਗ ਦਾ ਉਹਨਾਂ ਕੋਲ ਘਾਟਾ ਨਹੀਂ, ਪੈਸੇ ਆਉਂਦੇ ਹੈ।
ਹੂੰ
ਜੇ ਕੋਈ ਗਰੀਬ ਹੈ, ਉਹਦੇ ਬੱਚੇ ਦੀ ਫੀਸ ਦੇਣੀ ਹੈ, ਉਹ ਹੈਲਪ ਕਰਦੇ ਹੈ।
ਹੂੰ
ਜੇ ਲੜਕੇ ਦੀ ਸ਼ਾਦੀ ਕਰਨੀ ਹੈ, ਹੈਲਪ ਕਰਦੇ ਹੈ।
ਹੂੰ
ਜੇ ਬੱਚਿਆਂ ਨੂੰ ਪੜ੍ਹਾਉਣਾ ਹੈ, ਉਹ ਪੜ੍ਹਾਉਂਦੇ ਹੈ।
ਬਿਲਕੁਲ।
ਠੀਕ ਹੈ, ਸਭ ਕੁਝ ਹੀ ਕਰਦੇ ਆ ਉਹ।
ਹੂੰ
ਇੱਕ ਗੱਲ ਤੇ ਹੋ ਗਈ, ਆਰਥਿਕ ਕਾਰਨ ਹੋ ਗਿਆ। ਦੂਜਾ ਕਾਰਨ ਦੂਜਾ ਕਾਰਨ ਹੈ ਜਾਤੀਵਾਦ, ਜਿਹੜਾ ਇਹ ਜਾਤੀਵਾਦ ਚੱਲ ਰਿਹਾ ਹੈ ਕਿ ਜਿਹੜੇ ਹੁਣ ਪਿੰਡਾਂ ਵਿੱਚ ਤੁਸੀਂ ਦੇਖੋ, ਗੁਰੂ ਸਾਹਿਬ ਨੇ ਜਦੋਂ ਖਾਲਸਾ ਸਾਜਿਆ, ਠੀਕ ਹੈ, ਉਹਦੇ ਵਿੱਚ ਜਿਹੜੇ ਪੰਜ ਪਿਆਰੇ ਸੀਗੇ ਵੱਖਰੇ ਵੱਖਰੇ ਧਰਮਾਂ ਤੋਂ ਸੀਗੇ, ਠੀਕ ਹੈ ਨਾ।
ਹੂੰ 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 ਧਰਮਾਂ ਤੋਂ ਸੀ। ਹੂੰ ਹੂੰ
ਉਹਨਾਂ ਨੇ ਉਹਦਾ ਇੱਕ ਰੂਪ ਬਣਾ ਦਿੱਤਾ ਖਾਲਸਾ, ਉਹ ਸਭ ਜਾਤ ਪਾਤ ਖਤਮ ਕਰਤੀ, ਕੋਈ ਜਾਤ ਪਾਤ ਨਹੀਂ।
ਹੂੰ ਖਤਮ ਕਰਤਾ ਬਿਲਕੁਲ। ਹੂੰ
ਤੇ ਸਾਡੀ ਬਦਕਿਸਮਤੀ ਹੈ ਕਿ ਵੀ ਖਾਲਸਾ ਸਜਿਆਂ ਨੂੰ ਤਿੰਨ ਸੌ ਸਾਲ ਤੋਂ ਜ਼ਿਆਦਾ ਟਾਈਮ ਹੋ ਗਿਆ ਤੇ ਅਸੀਂ ਹਾਲੇ ਵੀ ਜਾਤੀਵਾਦ ਵਿੱਚ ਪਏ ਹੋਏ ਹਾਂ।
ਹੂੰ ਬਿਲਕੁਲ। ਹੂੰ ਉਹ ਉਹ ਵੀ ਵੱਡਾ ਕਾਰਨ ਆ ਵੀ ਜਦੋਂ ਲੋਕਾਂ ਨੂੰ, ਉਹਨਾਂ ਨੂੰ ਜਿਹੜੇ ਗਰੀਬ ਲੋਕ ਨੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ ਤਾਂ ਛੱਡ ਕੇ ਜਾਂਦੇ ਨੇ।
ਹਾਂਜੀ, ਦੇਖੋ ਪਿੰਡਾਂ ਵਿੱਚ ਕੀ ਹੈ, ਪਿੰਡਾਂ ਵਿੱਚ ਜਾਤਾਂ ਦੇ ਨਾਂ 'ਤੇ ਗੁਰਦੁਆਰੇ ਨੇ, ਇੱਕ ਇੱਕ ਪਿੰਡ 'ਚ ਤਿੰਨ ਤਿੰਨ ਗੁਰਦੁਆਰੇ ਨੇ।
ਹੂੰ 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 ਬਿਲਕੁਲ ਨੇ।
ਇਹ ਗੁਰਦੁਆਰਾ ਜਿਹੜਾ ਹੈਗਾ ਜੱਟਾਂ ਦਾ ਹੈਗਾ, ਇਹ ਗੁਰਦੁਆਰਾ ਰਾਮਗੜ੍ਹੀਆਂ ਦਾ ਹੈ, ਇਹ ਗੁਰਦੁਆਰਾ ਮਜਬੀਆਂ ਦਾ ਹੈ, ਦਲਿਤਾਂ ਦਾ ਹੈ, ਕਿਹੜੇ ਗੁਰਦੁਆਰੇ ਨੇ ਉੱਥੇ।
ਹੂੰ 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 ਹੂੰ
ਤੇ ਜਿਹੜੀ ਇਹ ਜਿਹੜੀ ਗੱਲ ਹੈ, ਇਹ ਜਿਹੜੀ ਭਾਵਨਾ ਹੈ, ਇਹਦੇ ਵਿੱਚ ਕੀ ਹੈ ਕਿ ਆਪਾਂ ਇੱਦਾਂ ਕਹਿ ਸਕਦੇ ਹਾਂ ਵੀ ਜਿਹੜੇ ਦਲਿਤ ਨੇ, ਦਲਿਤਾਂ ਨੂੰ ਇਹ ਮਹਿਸੂਸ ਹੋਇਆ ਕਿ ਵੀ ਉਹਨਾਂ ਦੀ ਇੱਧਰ ਕੋਈ ਬੁੱਕਤ ਨਹੀਂ ਹੈਗੀ, ਕੋਈ ਉਹਨਾਂ ਦੀ ਸੁਣਵਾਈ ਨਹੀਂ ਹੈ।
ਹੂੰ ਜੀ, ਹੂੰ ਬੁੱਕਤ ਨਹੀਂ ਹੈ, ਹੂੰ ਹੂੰ
ਅਤੇ ਉਧਰੋਂ ਜਦੋਂ ਮਿਸ਼ਨਰੀਆਂ ਨਾਲ ਉਹਨਾਂ ਦਾ ਹੋਇਆ ਅਤੇ ਉਹਨਾਂ ਨੇ ਪੈਸੇ ਦੇ ਦਿੱਤੇ ਹੀ ਦਿੱਤੇ, ਉਹਨਾਂ ਨੂੰ ਮਾਇਕ ਹੈਲਪ ਤੇ ਕੀਤੀ ਕੀਤੀ, ਨਾਲ ਹੀ ਉਹਨਾਂ ਨੂੰ ਗਲ ਵੀ ਲਾ ਲਿਆ, ਸਤਿਕਾਰ ਵੀ ਦੇ ਦਿੱਤਾ, ਗਲ ਵੀ ਲਾ ਲਿਆ।
ਹੂੰ ਹੂੰ ਉਹਨਾਂ ਨੂੰ ਸਤਿਕਾਰ ਵੀ ਜ਼ਿਆਦਾ। ਇੱਕ ਚੀਜ਼ ਹੋਰ ਦੱਸੋ, ਇਹ ਆਪਾਂ ਹੁਣ ਸਾਰੀ ਚੀਜ਼ ਡਿਟੇਲ 'ਚ ਕੀਤੀ ਕਿ ਇਸ ਨੂੰ ਠੱਲ ਪੈ ਸਕਦੀ ਆ, ਰੋਕਿਆ ਜਾ ਸਕਦਾ ਕੋਈ ਕਿ ਨਾ ਜਾਣ ਸਾਡੇ ਸਿੱਖ ਭਾਈਚਾਰੇ?
ਹਾਂ, ਬਿਲਕੁਲ ਰੋਕਿਆ ਜਾ ਸਕਦਾ ਹੈ, ਬਿਲਕੁਲ ਬਿਲਕੁਲ ਰੋਕਿਆ ਜਾ ਸਕਦਾ ਹੈ, ਪਰ ਉਹਦੇ ਵਾਸਤੇ ਸਭ ਤੋਂ ਪਹਿਲੇ ਨਾ ਇਹ ਸਟੱਡੀ ਕਰਨ ਦੀ ਲੋੜ ਹੈ ਕਿ ਵੀ ਕੀ ਕਾਰਨ ਬਣੇ।
ਕੀ ਕੀ ਮੰਨਦੇ ਤੁਸੀਂ? ਹੂੰ ਹੂੰ ਹੂੰ
ਦੇਖੋ ਫਿਰ ਅਗਲਾ ਕਾਰਨ, ਜੇ ਮੈਂ ਗੱਲ ਆਪਣੀ ਪੂਰੀ ਨਹੀਂ ਕੀਤੀ, ਅਗਲਾ ਕਾਰਨ ਹੈਗਾ ਵੀ ਸਾਡੀ ਜਿਹੜੀ ਸਰਵੋੱਚ ਸ਼੍ਰੋਮ ਸ਼੍ਰੋਮਣੀ ਕਮੇਟੀ ਹੈ,
ਹੂੰ ਹੂੰ
ਧਰਮ ਪ੍ਰਚਾਰ ਦਾ ਕੰਮ ਜਿਹੜਾ ਸ਼੍ਰੋਮਣੀ ਕਮੇਟੀ ਦਾ ਹੈ।
ਹੂੰ
ਸ਼੍ਰੋਮਣੀ ਕਮੇਟੀ ਕੋਲ ਫੰਡਸ ਦੀ ਕੋਈ ਕਮੀ ਨਹੀਂ, ਸਭ ਕੁਛ ਹੈਗਾ, ਲੇਕਿਨ ਸਵਾਲ ਇਹ ਹੈ ਕਿ ਵੀ ਉਹ ਫੰਡਸ ਦਾ ਸਹੀ ਯੂਟਿਲਾਈਜੇਸ਼ਨ ਨਹੀਂ ਹੋ ਰਿਹਾ।
ਹੂੰ ਬਿਲਕੁਲ। ਹੂੰ ਹੂੰ
ਸ਼੍ਰੋਮਣੀ ਕਮੇਟੀ ਧਰਮ ਪ੍ਰਚਾਰ ਦੇ ਮਾਮਲੇ ਵਿੱਚ ਬਹੁਤ ਪਿੱਛੇ ਰਹਿ ਗਈ ਹੈ।
ਹੂੰ ਹੂੰ
ਈਵਨ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਧਰਮ ਪਰਿਵਰਤਨ ਦੀ, ਸਾਡੇ ਬੱਚਿਆਂ ਨੇ ਹੀ ਸਿੱਖ ਧਰਮ ਛੱਡਤਾ। ਪਿੰਡਾਂ ਵਿੱਚ ਚਲੇ ਜਾਓ, ਤੁਹਾਨੂੰ ਸਿੱਖ ਨਜ਼ਰ ਹੀ ਨਹੀਂ ਆਉਂਦੇ ਉੱਥੇ।
ਹੂੰ
ਪਿੰਡਾਂ 'ਚ ਆਪਾਂ ਜਾਂਦੇ ਹਾਂ ਅਤੇ ਨਾ ਬੱਚੇ ਗੁਰਦੁਆਰਿਆਂ ਵਿੱਚ ਜਾਂਦੇ ਹੈ, ਨਾ ਸਾਨੂੰ ਉੱਥੇ ਸਿੱਖ ਬੱਚੇ ਨਜ਼ਰ ਆਉਂਦੇ ਹੈ, ਔਰ ਜਿਹੜੇ ਥੋੜ੍ਹੇ ਬਹੁਤ ਹੈਗੇ ਉਹ ਪਲਾਇਨ ਕਰ ਰਹੇ ਨੇ, ਕੋਈ ਕੈਨੇਡਾ, ਕੋਈ ਅਮਰੀਕਾ, ਕੋਈ ਕਿਧਰੇ।
ਹੂੰ
ਸੋ ਮੇਰੇ ਕਹਿਣ ਦਾ ਮਤਲਬ ਇਹ ਹੈਗਾ ਕਿ ਵੀ ਜਿਹੜੇ ਨੌਜਵਾਨ ਪੀੜ੍ਹੀ ਹੈ ਨਾ, ਉਹ ਵੀ ਸਿੱਖੀ ਤੋਂ ਦੂਰ ਜਾ ਰਹੀ ਹੈ। ਹੁਣ ਸਿੱਖੀ ਦੇ ਨੇੜੇ ਉਹਨੂੰ ਕਿਹਨੇ ਲੈ ਕੇ ਆਉਣਾ ਸੀਗਾ? ਸ਼੍ਰੋਮਣੀ ਕਮੇਟੀ ਦਾ ਕੰਮ ਸੀ। ਹੁਣ ਸਭ ਤੋਂ ਤੁਹਾਨੂੰ ਮੈਂ ਇੱਥੇ ਇੰਪੋਰਟੈਂਟ ਗੱਲ ਹੋਰ ਇਹ ਦੱਸਣ ਲੱਗਾ, ਦੇਖੋ ਕਿ ਸਾਨੂੰ ਪਤਾ ਹੈ, ਸਾਨੂੰ ਜਿਹੜੇ ਸਿੱਖੀ ਬਾਰੇ ਦੱਸਿਆ ਗਿਆ ਜਾਂ ਸਾਨੂੰ ਜੋ ਕੁਛ ਇਹ ਸਿੱਖਿਆ ਦਿੱਤੀ ਗਈ, ਉਹ ਸਾਡੀ ਮਾਵਾਂ ਨੇ, ਸਾਡੇ ਪਿਤਾ ਜੀ ਨੇ, ਸਾਡੇ ਦਾਦੇ ਦਾਦਿਆਂ ਨੇ, ਦਾਦੀ ਨੇ, ਉਹਨਾਂ ਨੇ ਦਿੱਤੀ।
ਜੀ, ਹੂੰ ਹੂੰ
ਅੱਜ ਦੀ ਦੇਖੋ ਸਾਡੀ ਬਦਕਿਸਮਤੀ ਕੀ ਹੈ ਕਿ ਜਿਹੜੀਆਂ ਮਾਵਾਂ ਨੇ ਨਾ, ਉਹਨੂੰ ਆਪ ਸਿੱਖ ਸਿੱਖੀ ਬਾਰੇ ਨਹੀਂ ਪਤਾ, ਉਹ ਬੱਚੇ ਨੂੰ ਕੀ ਦੱਸਣਗੀਆਂ?
ਹੂੰ ਹੂੰ ਰੀਲਾਂ ਰੀਲਾਂ ਦਾ ਦੌਰ ਚੱਲ ਪਿਆ।
ਹਾਂ, ਰੀਲਾਂ ਦੌਰ ਚੱਲ ਪਿਆ, ਉਹਨਾਂ ਕੋਈ ਇੱਧਰ ਧਿਆਨ ਹੀ ਨਹੀਂ ਹੈ।
ਹੂੰ
ਹੁਣ ਦੇਖੋ, ਤੁਸੀਂ ਦੇਖਿਆ ਵੀ ਹੋਣਾ ਵੀਡੀਓ, ਮੈਂ ਕਈ ਵਾਰੀ ਵੀਡੀਓ ਵੀ ਆਈਆਂ ਨੇ, ਉਹ ਵੀਡੀਓ ਵਿੱਚ ਉਹ ਪੁੱਛਦੇ ਨੇ ਚੰਗੀਆਂ ਚੰਗੀਆਂ ਬੀਬੀਆਂ ਨੂੰ ਗੁਰਦੁਆਰੇ ਦੇ ਕੋਲ ਖੜ੍ਹ ਕੇ ਪੁੱਛਦੇ ਨੇ, ਹਾਂ ਜੀ ਪੰਜ ਪਿਆਰਿਆਂ ਦੇ ਨਾਂ ਤੁਹਾਨੂੰ ਪਤਾ ਹੈ?
ਹੂੰ
ਹੈਂ ਗੁਰੂ ਨਾਨਕ ਸਾਹਿਬ ਬਾਰੇ ਕੁਛ ਪਤਾ ਹੈ?
ਹੂੰ ਨਹੀਂ ਪਤਾ, ਨਹੀਂ ਪਤਾ।
ਉਹ ਸਿਰ ਮਾਰ ਦਿੰਦੀਆਂ ਨੇ, ਜੀ ਸਾਨੂੰ ਨਹੀਂ ਪਤਾ, ਕਿਸੇ ਹੋਰ ਨੂੰ ਪੁੱਛ ਲਓ ਤੁਸੀਂ ਜਾ ਕੇ।
ਹੂੰ
ਸਿੱਖ ਇਤਿਹਾਸ ਤੋਂ ਵਿਹੂਣੇ ਹੋ ਗਏ ਹਾਂ ਅਸੀਂ। ਸਿੱਖ ਇਤਿਹਾਸ, ਹਾਂ ਹਾਂ, ਸਿੱਖ ਇਤਿਹਾਸ ਪੜ੍ਹਿਆ ਨਹੀਂ, ਸ਼੍ਰੋਮਣੀ ਕਮੇਟੀ ਨੇ ਇਸ ਖੇਤਰ ਵਿੱਚ ਕੋਈ ਕੰਮ ਨਹੀਂ ਕੀਤਾ।
ਬਸ ਅਣਦੇਖਿਆ ਕਰਤਾ, ਟੁੱਟ ਗਏ ਆ।
ਸੋ ਇਸ ਕੰਮ ਵਾਸਤੇ ਸ਼੍ਰੋਮਣੀ ਕਮੇਟੀ ਵੀ ਜ਼ਿੰਮੇਵਾਰ ਹੈ
ਇੱਕ ਚੀਜ਼ ਹੋਰ ਦੱਸੋ, SGPC ਵੀ ਹੋ ਗਈ, ਚਲੋ ਉਹਨਾਂ ਦੀ ਵੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਪੰਜਾਬ ਦੇ ਸਿੱਖਾਂ ਨੂੰ ਸੰਭਾਲਣ, ਉਹਨਾਂ ਤੱਕ ਪ੍ਰਚਾਰ ਕਰਨ, ਘਰ ਘਰ ਜਾਣ, ਪਿੰਡ ਪਿੰਡ ਜਾਣ, ਤੇ ਨਾਲ ਨਾਲ ਸੰਪਰਦਾਵਾਂ ਵੀ ਬਹੁਤ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਮੋਟੀ ਫੰਡਿੰਗ ਆਉਂਦੀ ਆ, ਮੋਟਾ ਪੈਸਾ ਉਹਨਾਂ ਨੂੰ ਆਉਂਦਾ, ਵਧੀਆ ਚੜਾਵਾ ਚੜ੍ਹਦਾ, ਤੇ ਉਹ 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 ਮੁਨਕਰ ਹੋ ਗਏ ਵੀ ਭੱਜ ਗਏ ਫਿਰ।
ਜੀ। ਦੇਖੋ, ਹੁਣ ਮੈਂ ਗੱਲ ਕਰਾਂਗਾ ਤਾਂ ਬੜੀ ਸਪਸ਼ਟ ਗੱਲ ਕਰਾਂਗਾ। ਜਿਹੜੀਆਂ ਇਹ ਡੇਰੇ ਡੂਰੇ ਖੁੱਲ੍ਹੇ ਆ, ਸੰਪਰਦਾਵਾਂ ਖੁੱਲ੍ਹੀਆਂ ਨੇ ਨਾ, ਇਹ ਐਕਚੁਅਲੀ ਦੁਕਾਨਾਂ ਨੇ।
ਹੂੰ
ਇਹ ਸਾਰਿਆਂ ਨੇ ਜਿਹੜੇ ਬਾਬੇ ਬਣ ਗਏ, ਉਹਨਾਂ ਨੇ ਆਪਣੀ ਦੁਕਾਨਾਂ ਖੋਲ੍ਹ ਲਈਆਂ, ਆਪਣੀ ਫੋਲੋਇੰਗ ਕਰ ਲਈ।
ਹੂੰ
ਹੁਣ ਦੇਖੋ ਪੰਜਾਬ ਵਿੱਚ ਹੀ ਆਪਾਂ ਦੇਖ ਲਈਏ, ਜਦੋਂ ਵੋਟਾਂ ਦਾ ਦੌਰ ਆਉਂਦਾ ਅਤੇ ਜਿਹੜੇ ਲੀਡਰ ਨੇ ਉਹ ਡੇਰਿਆਂ 'ਤੇ ਜਾਂਦੇ ਆ, ਡੇਰਿਆਂ 'ਤੇ ਜਾਂਦੇ ਆ, ਉੱਥੇ ਜਾ ਕੇ ਉਹ ਵੋਟਾਂ ਵਾਸਤੇ ਉਹਨਾਂ ਨੂੰ ਕਹਿੰਦੇ ਨੇ।
ਹੂੰ ਹੂੰ ਸਭ ਤੋਂ ਪਹਿਲਾਂ ਨਾ ਡੇਰੇ ਤੇ ਹੁੰਦੇ ਨੇ। ਹੂੰ
ਸੋ ਮਤਲਬ ਇਹ ਹੈਗਾ ਵੀ ਜਿਹੜੇ ਡੇਰਿਆਂ ਦੀ ਗੱਲ ਕਰ ਰਹੇ ਹੋ ਨਾ, ਡੇਰਿਆਂ ਦਾ ਕੰਮ ਧਰਮ ਪ੍ਰਚਾਰ ਕਰਨਾ ਨਹੀਂ ਹੈ।
ਹੂੰ
ਡੇਰਿਆਂ ਦਾ ਕੰਮ ਜਿਹੜਾ ਹੈਗਾ ਉਹ ਆਪਣੇ ਜੋ ਹਿੱਤ ਨੇ ਨਾ ਡੇਰਿਆਂ ਦੇ, ਉਹ ਹਿੱਤ ਪੂਰੇ ਕਰਨੇ ਹੈ, ਔਰ ਸਾਰੇ ਇੱਦਾਂ ਹੀ ਕਰ ਰਹੇ ਨੇ।
ਹੂੰ
ਡੇਰੇ ਕੋਈ ਵਿਰਲੇ ਨੇ, ਵਿਰਲੇ ਕੋਈ ਡੇਰੇ ਵਧੀਆ ਵੀ ਨੇ ਜਿੱਥੇ ਉਹ ਮਤਲਬ ਜਿਹੜਾ ਹੈਗਾ ਵੀ ਧਰਮ ਦੀ ਗੱਲ ਕਰਦੇ ਆ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਆ।
ਬਿਲਕੁਲ। ਹੂੰ ਹੂੰ ਹੂੰ
ਪਰ ਮੇਰੀ ਜੋ ਤਜਰਬਾ ਉਹ ਇਹ ਹੈ ਵੀ ਮੈਂ ਇੱਕ ਦੋ ਡੇਰਿਆਂ 'ਤੇ ਗਿਆ ਅਤੇ ਉੱਥੇ ਮੈਂ ਦੇਖ ਕੇ ਹੈਰਾਨ ਰਹਿ ਗਿਆ ਕਿ ਲੋਕੀ ਜਿਹੜੇ ਨੇ ਨਾ ਬਾਬੇ ਨੂੰ ਪਹਿਲੇ ਮੱਥਾ ਟੇਕਦੇ ਆ ਜਾ ਕੇ, ਗੁਰੂ ਗ੍ਰੰਥ ਸਾਹਿਬ ਨੂੰ ਬਾਅਦ ਜਾ ਕੇ ਟੇਕਦੇ ਆ।
ਹੂੰ ਗੁਰੂ ਬਿਲਕੁਲ, ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ। ਬਹੁਤ ਜ਼ਿਆਦਾਤਰ ਇਸ ਤਰ੍ਹਾਂ ਹੀ ਹੋਣ ਲੱਗ ਗਿਆ, ਲੋਕ ਬਾਬਿਆਂ ਕੰਨੀ ਜ਼ਿਆਦਾ ਧਿਆਨ ਲੈ ਗਏ ਆਪਣਾ, ਉਹਨਾਂ ਕੰਨੀ ਜ਼ਿਆਦਾ ਸਰਦਾ, ਗੁਰੂ ਗ੍ਰੰਥ ਸਾਹਿਬ ਬਾਅਦ ਮੱਥਾ ਟੇਕਦੇ ਨੇ, ਬਹੁਤ ਥਾਵੇਂ ਹੁੰਦਾ।
ਹਾਂ, ਸੋ ਗੁਰੂ ਗ੍ਰੰਥ ਸਾਹਿਬ ਨਾਲ ਸਿੱਖ ਨਹੀਂ ਜੁੜੇ, ਬਾਬਿਆਂ ਨੇ ਨਾ ਗੁਰ ਗੁਰੂ ਗ੍ਰੰਥ ਸਾਹਿਬ ਨਾਲ ਸਿੱਖ ਨਹੀਂ ਜੋੜੇ, ਉਹਨਾਂ ਨੇ ਆਪਣੇ ਨਾਲ ਜੋੜੇ ਨੇ।
ਹੂੰ ਹੂੰ ਹੂੰ
ਸੋ ਇਹ ਇੱਕ ਬਹੁਤ ਵੱਡਾ ਕਾਰਨ ਹੈ। ਹੁਣ ਤੁਸੀਂ ਕਹਿੰਦੇ ਹੋ ਵੀ ਇਹਨੂੰ ਰੋਕਿਆ ਜਾ ਸਕਦਾ, ਕਿਵੇਂ ਰੋਕਿਆ ਜਾ ਸਕਦਾ?
ਹੂੰ
ਰੋਕਿਆ ਜਾ ਸਕਦਾ, ਰੋਕਿਆ ਇਸ ਤਰ੍ਹਾਂ ਜਾ ਸਕਦਾ ਹੈ ਕਿ ਪਹਿਲੇ ਤਾਂ ਸਭ ਤੋਂ ਪਹਿਲੇ ਸ਼੍ਰੋਮਣੀ ਕਮੇਟੀ ਆਪਣੀ ਡਿਊਟੀ ਸਮਝੇ।
ਹੂੰ
ਦੂਸਰੀ ਗੱਲ ਇਹ ਹੈ ਕਿ ਜਿਹੜੇ ਸਿੱਖ ਪਰਿਵਾਰ ਨੇ ਉਹਨਾਂ ਵਿੱਚ ਜਿਹੜੇ ਬੱਚਿਆਂ ਦੇ ਮਾਂ ਪਿਓ ਨੇ ਜਾਂ ਉਹਨਾਂ ਦੇ ਦਾਦੇ ਪੜਦਾਦੇ ਨੇ, ਉਹ ਉਹ ਆਪਣੇ ਬੱਚਿਆਂ ਨੂੰ ਆਪਣੇ ਸਿੱਖ ਇਤਿਹਾਸ ਨਾਲ ਜੋੜਨ, ਗੁਰਬਾਣੀ ਨਾਲ ਜੋੜਨ, ਠੀਕ ਹੈ, ਤੇ ਉਹਨਾਂ ਨੂੰ ਪਤਾ ਲੱਗੇ ਵੀ ਸਿੱਖੀ ਕੀ ਹੈ।
ਹੂੰ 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 ਹੂੰ
ਤੇ ਤੀਸਰੀ ਗੱਲ ਇਹ ਹੈ ਕਿ ਜਿਹੜਾ ਇਹ ਜਾਤ ਪਾਤ ਦਾ ਚੱਕਰ ਚੱਲ ਰਿਹਾ, ਇਹਦੇ ਤੇ ਬੜਾ ਸਟ੍ਰਿਕਟ ਹੋਣਾ ਪਏਗਾ ਕਿ ਵੀ ਜਾਤ ਪਾਤ ਨੂੰ ਛੱਡ ਕੇ ਕਿ ਸਾਰਿਆਂ ਨਾਲ ਆਪਾਂ ਗੱਲ ਲਾਈਏ, ਭਾਵੇਂ ਉਹ ਦਲਿਤ ਨੇ, ਭਾਵੇਂ ਗਰੀਬ ਨੇ।
ਹੂੰ ਹੂੰ
ਕਿਉਂਕਿ ਦੇਖੋ ਐਕਚੁਅਲ ਗੱਲ ਕੀ ਹੈ, ਜਿਹੜੀ ਸਿੱਖੀ ਹੈ ਨਾ, ਸਿੱਖੀ ਹੈ ਹੀ ਗਰੀਬੀ ਦੀ, ਸਿੱਖੀ ਗਰੀਬੀ ਦੀ ਹੈ।
ਹੂੰ ਬਿਲਕੁਲ। ਹੂੰ ਹੂੰ
ਇਹ ਤੇ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਪਾਤਸ਼ਾਹੀਆਂ ਬਖਸ਼ੀਆਂ, ਹਾਂ ਹਾਂ ਪਾਤਸ਼ਾਹੀਆਂ ਬਖਸ਼ੀਆਂ, ਠੀਕ ਹੈ, ਤੇ ਉਹ ਬਣ ਗਏ ਬਾਦਸ਼ਾਹ ਬਣ ਗਏ।
ਭਾਈ ਸੰਗਤ ਸਿੰਘ ਦੀ ਗੱਲ ਆਉਂਦੀ, ਕਲਗੀ ਦਿੱਤੀ ਸੀ ਉਹਨਾਂ ਨੂੰ। ਹੂੰ
ਲੇਕਿਨ ਜਿਹੜੀ ਸਿੱਖੀ ਹੈ ਨਾ, ਹੁਣ ਦੇਖੋ ਨਵਾਬ ਕਪੂਰ ਸਿੰਘ ਸੀ, ਨਵਾਬ ਕਪੂਰ ਸਿੰਘ ਨੂੰ ਜਦੋਂ ਨਵਾਬੀ ਆਫਰ ਹੋਈ ਤੇ ਉਹ ਕਹਿਣ ਲੱਗੇ ਜੀ ਮੈਂ ਜਿਹੜਾ ਇਹ ਲਿੱਦ, ਘੋੜਿਆਂ ਦੀ ਲਿੱਦ ਚੁੱਕਦੇ ਸੀਗੇ, ਕਹਿੰਦੇ ਭਾਵੇਂ ਤੁਸੀਂ ਮੈਂ ਨਵਾਬ ਬਣਾ ਦਿਓ, ਜੋ ਮਰਜ਼ੀ ਕਰ ਦਿਓ, ਪਰ ਮੈਂ ਘੋੜਿਆਂ ਦੀ ਜਿਹੜੀ ਲਿੱਦ ਚੁੱਕਦਾ ਇਹ ਮੈਂ ਨਹੀਂ ਛੱਡਣੀ।
ਹੂੰ ਜੀ ਹੂੰ ਹੂੰ
ਤਾਂ ਸਿੱਖੀ ਤੇ ਇਹ ਹੈ। ਹੁਣ ਅਸੀਂ ਦੇਖੋ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ, ਮੈਂ ਜੇ ਤੇ ਤੁਹਾਨੂੰ ਥੋੜ੍ਹਾ ਜਿਹਾ ਐਮਫਸਾਈਜ਼ ਕਰਨਾ ਚਾਹਾਂਗਾ, ਉਹ ਇਹ ਹੈ ਕਿ ਆਪਾਂ ਨਾ ਹੁਣ ਭੇਖੀ ਸਿੱਖ ਰਹਿ ਗਏ ਹਾਂ।
ਹੂੰ
ਬਾਹਰੋਂ ਆਪਾਂ ਸਿੱਖ ਦਿਖਦੇ ਹਾਂ, ਅੰਦਰੋਂ ਆਪਾਂ ਸਿੱਖ ਨਹੀਂ ਹੈਗੇ।
ਹੂੰ ਸਿਧਾਂਤਾਂ ਤੋਂ ਭਟ ਭਟਕ ਗਏ,
ਸਿਧਾਂਤ ਸਿਧਾਂਤਾਂ ਤੋਂ ਆਪਾਂ ਬਿਲਕੁਲ ਹੁਣ, ਹਾਂ, ਹੁਣ ਜਦੋਂ ਤੱਕ ਤੁਸੀਂ ਸਿੱਖ ਸਿਧਾਂਤਾਂ 'ਤੇ ਪਹਿਰਾ ਨਹੀਂ ਦਿੰਦੇ, ਜਦੋਂ ਤੱਕ ਤੁਹਾਡਾ ਜੀਵਨ
ਭਟਕ ਗਏ। ਹੂੰ ਹੂੰ
ਸਿੱਖ ਮਰਿਆਦਾ ਦੇ ਹਿਸਾਬ ਨਾਲ ਨਹੀਂ ਹੁੰਦਾ, ਗੁਰ ਉਪਦੇਸ਼ ਦੇ ਹਿਸਾਬ ਨਾਲ ਨਹੀਂ ਹੁੰਦਾ, ਉਦੋਂ ਤੱਕ ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਨੂੰ ਕੁਛ ਨਹੀਂ ਮਿਲਣਾ।
ਹੂੰ ਹੂੰ ਹੂੰ
ਸੋ ਸਭ ਤੋਂ ਪਹਿਲੀ ਜਿਹੜੀ ਗੱਲ ਹੈ ਉਹ ਇਹ ਹੈ, ਜਿਹੜੀ ਮੈਂ ਤੁਹਾਨੂੰ ਦੱਸੇ ਵੀ ਸ਼੍ਰੋਮਣੀ ਕਮੇਟੀ ਆਪਣਾ ਰੋਲ ਠੀਕ ਤਰੀਕੇ ਨਾਲ ਪਲੇ ਕਰੇ।
ਹੂੰ
ਦੂਸਰਾ ਜਿਹੜਾ ਹੈਗਾ ਵੀ ਜਿਹੜੇ ਸਿੱਖ ਨੇ ਉਹ ਜਿਹੜੇ ਨੇ ਉਹ ਵੀ ਆਪਣਾ ਜੀਵਨ ਜਿਹੜਾ ਨਾ ਜੋ ਗੁਰ ਉਪਦੇਸ਼ ਹੈ ਉਹਦੇ ਮੁਤਾਬਕ ਆਪਣੇ ਜੀਵਨ ਨੂੰ ਢਾਲਣ, ਤਾਂ ਇਹ ਗੱਲ ਹੋ ਸਕਦੀ ਹੈ।
ਜੀ। ਕਈ ਵਾਰ ਇਸ ਤਰ੍ਹਾਂ ਦੇ ਜਦੋਂ ਕੋਈ ਮਸਲੇ ਉੱਠਦੇ ਨੇ ਜਾਂ ਕੋਈ ਇਸ ਤਰ੍ਹਾਂ ਕੌਮ ਦੇ ਉੱਤੇ ਭੀੜ ਆਉਂਦੀ ਹੈ, ਤੁਸੀਂ ਵੀ ਕਈ ਵਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਪੀਲ ਕਰ ਦਿੰਦੇ ਹੋ ਜਾਂ ਇੱਕ ਪੱਤਰ ਲਿਖ ਦਿੰਦੇ ਹੋ ਕਿ ਭਵਿੱਖ ਦੇ ਵਿੱਚ ਇਸ ਮੁੱਦੇ ਬਾਰੇ ਮਿਲ ਮੁਲਾਕਾਤ ਕਰਨ ਜਾਵੋਗੇ?
ਜ਼ਰੂਰ। ਜੇ ਕੱਲ੍ਹ ਨੂੰ ਦੇਖੋ ਜਿਸ ਹਿਸਾਬ ਨਾਲ ਇਹ ਮੁੱਦਾ ਭਖਿਆ ਹੋਇਆ ਹੈ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਸ ਬਾਰੇ ਕੋਈ ਮੀਟਿੰਗ ਸੱਦਦੇ ਹੈ ਜਾਂ ਕੋਈ ਕਰਦੇ ਹੈ, ਤਾਂ ਅਸੀਂ ਜ਼ਰੂਰ ਉੱਥੇ ਜਾ ਕੇ ਆਪਣੇ ਵਿਚਾਰ ਪ੍ਰਗਟ ਕਰਾਂਗੇ, ਕਿਉਂਕਿ ਇਹ ਜਿਹੜਾ ਹੈਗਾ ਵੀ ਇਹ ਕੋਈ ਛੋਟਾ ਮੋਟਾ ਮੁੱਦਾ ਤਾਂ ਹੈ ਨਹੀਂ।
ਹੂੰ ਬਿਲਕੁਲ।
ਅੱਛਾ, ਇੱਕ ਗੱਲ ਮੈਂ ਤੁਹਾਡੇ ਨਾਲ ਹੋਰ ਜੋੜਨਾ ਚਾਹੁੰਦਾ ਇਹਦੇ 'ਚ।
ਹੂੰ
ਦੇਖੋ ਇਸ ਤਰ੍ਹਾਂ ਹੈਗਾ, ਹੁਣ ਸਾਡੀ ਸੋਚ ਬਣ ਗਈ ਹੈ, ਸੋਚ ਇਹ ਬਣ ਗਈ ਹੈ ਵੀ ਆਪਾਂ ਨਾ ਸਿੱਖਾਂ ਦੇ ਨਾ ਦਾੜ੍ਹੀ ਕੇਸਾਂ ਜਾਂ ਇਹਦੇ ਨਾਲ ਨਾ ਆਪਾਂ ਗਿਣਤੀ ਕਰਦੇ ਹਾਂ, ਠੀਕ ਹੈ, ਲੇਕਿਨ ਇਹ ਨਹੀਂ ਹੈ ਗੱਲ।
ਹੂੰ ਹੂੰ ਹੂੰ
ਜਿਹੜੀ ਧਰਮ ਹੈ, ਜਿਹੜੀ ਸਿੱਖੀ ਹੈ, ਕੁਆਲਿਟੀ ਦੀ ਸਿੱਖੀ ਹੈ।
ਹੂੰ
ਉਹਦੇ 'ਚ ਪਹਿਲੇ ਕੁਆਲਿਟੀ ਹੈ, ਫਿਰ ਕੁਆਂਟਿਟੀ ਹੈ।
ਹੂੰ
ਕੁਆਂਟਿਟੀ ਬਾਅਦ ਦੀ ਗੱਲ ਹੈ। ਸੋ ਸਭ ਤੋਂ ਪਹਿਲੇ ਜਿਹੜੀ ਗੱਲ ਹੈ ਉਹ ਹੈ ਕੁਆਲਿਟੀ ਦੀ, ਕਿ ਵੀ ਅਸੀਂ ਪਹਿਲੇ ਆਪਣਾ ਜੀਵਨ ਜਿਹੜਾ ਨਾ ਢਾਲੀਏ, ਆਪਣੇ ਬੱਚਿਆਂ ਨੂੰ ਅਸੀਂ ਇਸ ਬਾਰੇ ਉਹਨਾਂ ਨੂੰ ਐਜੂਕੇਟ ਕਰੀਏ, ਠੀਕ ਹੈ, ਮਾਵਾਂ ਦਾ ਫਰਜ਼ ਹੈ, ਪਿਓ ਦਾ ਫਰਜ਼ ਹੈ, ਤਾਂ ਜਾ ਕੇ ਇਸ ਚੀਜ਼ ਨੂੰ ਠੱਲ ਪੈ ਸਕਦੀ ਹੈ।
ਬਿਲਕੁਲ। ਹੂੰ ਜੀ।
ਦੂਜੀ ਗੱਲ ਇਹ ਹੈ ਵੀ ਜਿਹੜੀ ਲੋੜਾਂ ਦੀ ਗੱਲ ਹੈ, ਸ਼੍ਰੋਮਣੀ ਕਮੇਟੀ ਕੋਲ ਫੰਡ ਥੋੜ੍ਹਾ ਨਹੀਂ ਹੈ।
ਹੂੰ
ਸ਼੍ਰੋਮਣੀ ਕਮੇਟੀ ਸਕੂਲ ਵੀ ਪਿੰਡਾਂ 'ਚ ਖੋਲ੍ਹ ਸਕਦੀ ਹੈ, ਕਾਲਜ ਵੀ ਖੋਲ੍ਹ ਸਕਦੀ ਹੈ, ਠੀਕ ਆ, ਉਹਨਾਂ ਦੀ ਫੀਸ ਵੀ ਮਾਫ ਕਰ ਸਕਦੀ ਹੈ।
ਹੂੰ ਹੂੰ
ਪਰ ਅਫਸੋਸ ਦੀ ਗੱਲ ਇਹ ਹੈਗੀ ਕਿ ਵੀ ਸ਼੍ਰੋਮਣੀ ਕਮੇਟੀ ਵੀ ਇੱਕ ਕਿਸਮ ਨਾਲ ਕਮਰਸ਼ੀਅਲ ਅਦਾਰਾ ਹੀ ਬਣ ਗਿਆ।
ਹੂੰ
ਉਹਨਾਂ ਦਾ ਵੀ ਜਿਹੜਾ ਸਿਸਟਮ ਚੱਲ ਰਿਹਾ ਹੈ, ਉਹ ਵੀ ਹੁਣ ਸਾਰੀ ਜਿਹੜੀ ਉੱਥੇ ਗਿਣਤੀ ਹੈ ਗੋਲਕ ਦੇ ਹਿਸਾਬ ਨਾਲ ਹੁੰਦੀ ਹੈ, ਗੋਲਕਾਂ ਦੇ ਹਿਸਾਬ ਨਾਲ ਹੁੰਦੀ ਹੈ।
ਹੂੰ
ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਵੀ
ਭਾਈ ਸਾਹਿਬ, ਇੱਕ ਤੁਸੀਂ ਨੇ ਉਹ ਦੌਰ ਵੀ ਦੇਖਿਆ ਜਦੋਂ punjab ਦੇ ਵਿੱਚ ਫੜ ਫੜ ਕੇ ਨੌਜਵਾਨਾਂ ਨੂੰ ਜਿਹੜਾ ਕਤਲ ਕੀਤਾ ਜਾਂਦਾ ਸੀ। ਉਹ ਸਮਾਂ ਵੀ ਦੇਖਿਆ ਜਦੋਂ ਤਰਨਤਾਰਨ ਹੋ ਗਿਆ, ਗੁਰਦਾਸਪੁਰ ਤੇ ਅੰਮ੍ਰਿਤਸਰ ਸਿੱਖੀ ਦਾ ਧੁਰਾ ਮੰਨੇ ਜਾਂਦੇ ਨੇ ਤਿੰਨੇ ਜ਼ਿਲ੍ਹੇ ਜਿਹੜੇ ਹੈ।
ਜੀ
ਤਾਂ ਉਹ ਦੌਰ ਵੀ ਤੁਸੀਂ ਦੇਖਿਆ ਜਦੋਂ ਫੜ ਫੜ ਕੇ ਕਤਲ ਕਰਦੇ ਸੀ ਨੌਜਵਾਨਾਂ ਨੂੰ। ਉਹ ਦੌਰ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਛੱਡ ਛੱਡ ਕੇ ਭੱਜਦੇ ਸੀ ਲੋਕ ਸਿੱਖੀ ਧਰਮ ਨੂੰ?
ਨਹੀਂ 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 ਬਿਲਕੁਲ ਨਹੀਂ।
ਹੂੰ
ਉਹ ਜਿਹੜੇ ਇਹ ਜਿਹੜੇ ਤੁਸੀਂ ਨਾਂ ਲਿਆ ਤਰਨ ਤਾਰਨ, ਅੰਮ੍ਰਿਤਸਰ ਜਾਂ ਗੁਰਦਾਸਪੁਰ, ਇੱਥੇ ਸਿੱਖੀ ਵਿੱਚ ਬੜੇ ਪਰਪੱਕ ਸੀਗੇ।
ਹੂੰ
ਜਿਹੜੇ ਵੱਡੇ ਵੱਡੇ ਜਿਹੜੇ ਇੱਥੋਂ ਯੋਧੇ ਨਿਕਲੇ ਹੈ, ਉਹ ਸਾਰੇ ਉਹਨਾਂ ਇਲਾਕਿਆਂ 'ਚੋਂ ਨਿਕਲੇ ਹੈ।
ਜੀ, ਹੂੰ
ਜਿੰਨੇ ਹੀ ਵੱਡੇ ਵੱਡੇ ਯੋਧੇ ਸੀਗੇ ਪਿਛਲੀ ਮੂਵਮੈਂਟ ਦੇ, ਉਹ ਸਾਰੇ ਉਹਨਾਂ ਇਲਾਕਿਆਂ 'ਚੋਂ ਹੀ ਆਏ ਨੇ।
ਹੂੰ
ਉੱਥੇ ਇਸ ਚੀਜ਼ ਦਾ ਕੋਈ ਸੋਚ ਵੀ ਨਹੀਂ ਸਕਦਾ ਕੋਈ ਕਿ ਵੀ ਇੱਥੇ ਕੋਈ ਧਰਮ ਪਰਿਵਰਤਨ ਦੀ ਗੱਲ ਹੈ।
ਵੀ
ਹੁਣ ਗੱਲ ਦੇਖੋ, ਇੱਕ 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 ਸਿੰਪਲ ਜਿਹੀ ਗੱਲ ਹੈ, ਸੁਣੋ,
ਜਿਹੜਾ ਨਹੀਂ ਨਹੀਂ ਸਿੱਖ ਸਿੱਖੀ ਬੜੀ ਉੱਥੇ ਸਿਖਰਾਂ ਤੇ ਸੀ, ਸਿੱਖੀ ਦਾ ਧੁਰੇ ਸੀ ਤਿੰਨੇ ਜ਼ਿਲ੍ਹੇ, ਫਿਰ ਜੜ ਕਿਵੇਂ ਲੱਗ ਗਈ ਇਸ ਇਸ ਈਸਾਈ ਧਰਮ ਦੀ, ਉੱਥੇ ਪਰਿਵਰਤਨ ਕਿਵੇਂ ਚੱਲ ਪਿਆ?
ਮੈਂ ਤੁਹਾਨੂੰ ਮੈਂ ਮੈਂ ਤੁਹਾਨੂੰ ਇਹ ਦੱਸਣ ਲੱਗਾ। ਦੇਖੋ, ਇਸ ਤਰ੍ਹਾਂ ਹੈਗਾ ਕਿ ਜਿੱਥੇ ਗਾਹਕ ਹੋਏਗਾ ਨਾ, ਹੈਂ, ਦੁਕਾਨਦਾਰ ਸੌਦੇ ਸੌਦਾ ਉੱਥੇ ਵੇਚੇਗਾ ਜਾ ਕੇ, ਠੀਕ ਹੈ।
ਹੂੰ ਹੂੰ ਹੂੰ
ਹੁਣ ਉੱਥੇ ਇਹਨਾਂ ਨੇ ਜਿਹੜਾ ਟਾਰਗੇਟ ਕੀਤੇ ਨੇ ਉਹ ਇਲਾਕੇ ਵੀ, ਇਹਨਾਂ ਨੂੰ ਪਤਾ ਹੈ ਕਿ ਵੀ ਉੱਥੇ ਸਿੱਖੀ ਵਿੱਚ ਕਾਫੀ ਪਰਪੱਕ ਲੋਕ ਨੇ, ਠੀਕ ਹੈ, ਕਾਫੀ ਸਿੱਖ ਜਿਹੜੇ ਨੇ ਉਹ ਸਿੱਖੀ ਨੂੰ ਮੰਨਦੇ ਹੈ।
ਹੂੰ ਹੂੰ
ਸੋ ਇਹਨਾਂ ਟਾਰਗੇਟ ਹੀ ਉਸ ਹਿਸਾਬ ਨਾਲ ਕੀਤਾ ਕਿ ਇਹਨਾਂ ਦਾ ਜਿਹੜਾ ਸੌਦਾ ਹੈ ਨਾ, ਇਹ ਉੱਥੇ ਹੀ ਵਿਕਣਾ ਹੈ।
ਹੂੰ ਹੂੰ
ਸੋ ਇਸ ਕਰਕੇ ਜਿਹੜਾ ਹੈ ਇਹ ਇੱਕ ਬਹੁਤ ਹੀ ਜਿਹਨੂੰ ਕਹਿੰਦੇ ਆ ਵੀ ਦੁਖਦਾਈ ਜਿਹੀ ਗੱਲ ਲੱਗਦੀ ਹੈ ਕਿ ਵੀ ਆਪਣਾ ਜਿਹੜਾ ਜੋ ਵੀ ਇਹ ਰਿਪੋਰਟ ਆਈ ਹੈ, ਕਦੀ ਅਸੀਂ ਵੀ ਮੈਂ ਵੀ ਕਦੀ ਇਹ ਗੱਲ 'ਤੇ ਕਦੀ ਇਹ ਧਿਆਨ ਨਹੀਂ ਸੀ ਦਿੱਤਾ ਵੀ ਲੱਖਾਂ ਵਿੱਚ ਹੀ ਪਰਿਵਰਤਨ ਹੋ ਜਾਏਗਾ।
ਹੂੰ
ਹੁਣ ਕਈ ਵਾਰੀ ਵੀਡੀਓ ਦੇਖਣ ਨੂੰ ਮਿਲਦੀ ਹੈ, ਉਹਦੇ ਵਿੱਚ ਉਹਨਾਂ ਨੇ ਪੱਗ ਵੀ ਬੰਨ੍ਹੀ ਹੈ, ਕਿਰਪਾਨ ਵੀ ਪਾਈ ਹੈ, ਹੈਂ, ਅਤੇ ਉਹ ਪ੍ਰਚਾਰ ਯੀਸ਼ੂ ਮਸੀਹ ਦਾ ਕਰ ਰਹੇ।
ਹੂੰ ਉਹ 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 ਚੀਜ਼ ਵੀ ਹੁੰਦੀ ਹੈ ਵੀ ਜਿਹੜੇ ਕੁਝ ਕੁ ਲੋਕ ਹੁੰਦੇ ਨੇ ਜਿਹੜੇ ਉਹ ਤੰਤਰ ਮੰਤਰ ਜਿਹਾ ਕਰਕੇ ਛੱਡ ਦਿੰਦੇ ਨੇ, ਇੱਕ ਵਾਰ ਦੇਖੇ ਹੋਣਗੇ ਤੁਸੀਂ ਵੀਡੀਓ, ਤੜਫਣ ਜੇ ਲੱਗ ਜਾਂਦੇ ਨੇ ਲੋਕ, ਉਹ ਉਹ ਪਖੰਡਵਾਦ 'ਚ ਵੀ ਫਸ ਗਏ ਫਿਰ ਲੋਕ, ਇਹ ਫਸ ਗਏ ਲੋਕ ਇਹ ਫਿਰ।
ਜੀ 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 ਹਾਂ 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 ਉਹ ਪਖੰਡਵਾਦ। ਹਾਂ, ਦੇਖੋ, ਪਿੰਡਾਂ ਦੇ ਲੋਕ ਜਿਹੜੇ ਨੇ ਨਾ, ਜਿਹੜੇ ਅਨਪੜ੍ਹ ਲੋਕ ਨੇ ਜਾਂ ਪਿੰਡਾਂ ਦੇ ਲੋਕ ਨੇ ਨਾ, ਪਖੰਡਵਾਦ 'ਚ ਬਹੁਤ ਫਸੇ ਹੋਏ ਨੇ, ਠੀਕ ਹੈ ਨਾ।
ਹੂੰ
ਉਹ ਤੇ ਤੁਸੀਂ ਦੇਖੋ, ਇਹ ਕੋਈ ਅੱਜ ਦੀ ਕੋਈ ਨਵੀਂ ਗੱਲ ਨਹੀਂ ਹੈ ਕਿ ਜਿਹੜੇ ਲੋਕੀ ਤਰਕਸ਼ੀਲ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਵੀ ਇਹ ਪਖੰਡ ਹੋ ਰਿਹਾ, ਉਹ ਤੇ ਇਸ ਗੱਲ ਬਾਰੇ ਅਵੇਅਰ ਨੇ, ਲੇਕਿਨ ਜਿਹੜੇ ਲੋਕਾਂ ਨੂੰ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ, ਠੀਕ ਹੈ, ਇਹ ਇਹ ਜਿਹੜਾ ਉਹ ਕਰਦੇ ਨੇ, ਇਹ ਕੋਈ ਇਹ ਥੋੜ੍ਹੀ ਕਰਦੇ ਨੇ, ਇਹ ਬਾਬੇ ਤਾਂਤਰਿਕ ਮੰਤਰਕ ਹੋਰ ਸਾਰੇ ਜਿੰਨੇ ਫਿਰਦੇ ਹੈ, ਸਾਰੇ ਇਹ ਕੰਮ ਕਰਦੇ ਹੈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਬਹੁਤ ਬਹੁਤ ਧੰਨਵਾਦ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਭਾਈ ਆਰ ਪੀ ਸਿੰਘ ਸਾਡੇ ਨਾਲ ਸੀ, ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਨੇ, ਕਿਉਂਕਿ ਬਹੁਤ ਹੀ ਚਿੰਤਾ ਦੀ ਗੱਲ ਹੈ ਕਿ ਸਿੱਖੀ ਦਾ ਧੁਰਾ ਹੋਵੇ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ, ਉਹੀ ਇਲਾਕੇ ਦੇ ਵਿੱਚ ਧਰਮ ਪਰਿਵਰਤਨ ਹੋ ਰਿਹਾ ਹੋਵੇ, ਤਾਂ ਉਹ ਕਈ ਗੱਲਾਂ ਦਾ ਵੀ ਜ਼ਿਕਰ ਕੀਤਾ ਤੇ ਨਾਲ ਦੀ ਨਾਲ SGPC ਨੂੰ ਵੀ ਬੇਨਤੀ ਕੀਤੀ ਹੈ ਕਿ ਤੁਹਾਡੇ ਕੋਲ ਫੰਡ ਬਹੁਤ ਜ਼ਿਆਦਾ ਨੇ, ਤੁਹਾਡਾ ਬਜਟ ਬਹੁਤ ਵੱਡਾ ਹੈ, ਸਰਕਾਰ ਤੋਂ ਵੀ ਵੱਡਾ ਬਜਟ ਦਾ, ਤਾਂ ਇਸ ਕਰਕੇ ਤੁਸੀਂ ਉਸ ਇਲਾਕੇ ਦੇ ਵਿੱਚ ਸਕੂਲ ਖੋਲ੍ਹੋ, ਉਹਨਾਂ ਲੋਕਾਂ ਦੀ ਨਬਜ਼ ਪਛਾਣੋ, ਉਹਨਾਂ ਦੀਆਂ ਲੋੜਾਂ ਕੀ ਨੇ, ਤਾਂ ਉਹ ਤਾਂ ਕਰਕੇ ਧਰਮ ਪਰਿਵਰਤਨ ਨੂੰ ਠੱਲ ਪੈ ਸਕਦੀ ਹੈ। ਤਾਂ ਚਿੰਤਾ ਜ਼ਰੂਰ ਆ। ਤਾਂ ਇਹ ਵੀ ਕਹਿਣਾ ਕਿ ਜੇਕਰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੋਈ ਮੀਟਿੰਗ ਸੱਦੀ ਜਾਂਦੀ ਹੈ ਤਾਂ ਉਸ ਮੀਟਿੰਗ ਦੇ ਵਿੱਚ ਵੀ ਹਿੱਸਾ ਬਣਨਗੇ, ਤਾਂ ਉਹ ਕਈ ਜਿਹੜੇ ਉਸ ਦੇ ਰੋਕਣ ਦੇ ਲਈ ਗੱਲਾਂ ਵੀ ਸਾਂਝੀਆਂ ਕਰਨਗੇ। ਸਾਥੀ ਸਨੀ ਦੇ ਨਾਲ ਕੁਲਦੀਪ ਸਿੰਘ ਭੁੜੇ, Rozana Spokesman ਟੀਵੀ, ਮੋਹਾਲੀ।